ਤੁਹਾਡੀਆਂ ਵੀਡੀਓਜ਼ ਵਾਚ ਕਰਦੀ ਆ ਤੇ ਦੇਖਦੀ ਆ ਕਿ ਸਾਡੀ ਵਾਰੀ ਖਤਮ ਹੋ ਗਈ।
ਹਾਂਜੀ।
ਸਰ, ਮੇਰੇ ਰੋਂਗਟੇ ਮੇਰੇ ਖੜੇ ਹੋ ਗਏ ਆ ਸੱਚੀ। ਮੈਨੂੰ 5 ਸਾਲ ਹੋ ਗਏ, ਮੈਂ ਆਪਣੇ ਲਾਈਕ ਮੰਮੀ ਡੈਡੀ ਦਾ ਮੂੰਹ ਨਹੀਂ ਦੇਖਿਆ ਤੇ ਮੈਂ ਇੰਨਾ ਟਰਾਈ ਕੀਤਾ ਉਹਨਾਂ ਦਾ ਕਿ ਉਹ ਆ ਜਾਣ ਤੇ I don't know ਕਿ ਅਸੀਂ ਤੁਹਾਨੂੰ ਪਹਿਲਾਂ ਕਿਉਂ ਨਹੀਂ ਮਿਲੇ।
ਚਲੋ ਕੋਈ ਗੱਲ ਨਹੀਂ।
ਤੇ ਮੈਨੂੰ ਦੱਸਿਆ ਨਹੀਂ ਸੀ, ਮੈਨੂੰ ਕਹਿੰਦੇ ਵੀ ਤੁਸੀਂ ਆ ਜਾਓ, ਫਾਦਰ ਸਾਹਿਬ ਦੇ ਤੁਹਾਡੇ ਦੇ ਸਾਈਨ ਹੋਣੇ ਆ ਦੁਬਾਰਾ, ਵੀ ਤੁਸੀਂ ਆਫਿਸ ਪਹੁੰਚ ਜਿਓ। ਤੇ
ਓ ਮਾਈ ਗੋਡ, ਮੈਂ ਤਾਂ ਇਹਨਾਂ ਦੀ ਕੱਲ ਇੱਕ ਵੀਡੀਓ ਦੇਖਦੀ ਪਈ ਸੀ ਜਿੱਥੇ ਇਹਨਾਂ ਨੇ ਕਿਸੇ ਨੂੰ ਸਰਪ੍ਰਾਈਜ਼ ਦਿੱਤਾ, ਤਾਂ ਮੈਂ ਸੋਚਦੀ ਸੀ ਯਾਰ ਸਾਡੀ ਕਦ ਵਾਰੀ ਆਊਗੀ। ਡੈਡੀ ਕਿੱਥੇ ਆ?
ਆ ਕੋਲ ਹੀ ਆ ਮੇਰੇ ਡੈਡੀ, ਆ ਲਾਊਡ ਸਪੀਕਰ ਤੇ ਆ, ਭਾਜੀ ਵੀ ਕੋਲ ਹੀ ਆ।
ਡੈਡੀ ਨਾਲ ਗੱਲ ਕਰਾਇਓ। ਓ ਮਾਈ ਗੋਡ, ਜਿਨ੍ਹਾਂ ਨੇ ਲਵਾਇਆ ਪਹਿਲਾਂ ਉਹਨਾਂ ਨੇ ਗੱਲ ਕਰਾਓ।
ਹੈਲੋ।
ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਤੁਹਾਡਾ ਧੰਨਵਾਦ, ਦਿਲੋਂ ਸ਼ੁਕਰੀਆ ਤੁਹਾਡਾ। ਰੋਜ਼ ਮੈਂ ਤੁਹਾਡੀਆਂ ਵੀਡੀਓਜ਼ ਵਾਚ ਕਰਦੀ ਆ ਤੇ ਦੇਖਦੀ ਆ ਕਿ ਸਾਡੀ ਵਾਰੀ ਖਤਮ ਹੋ ਗਈ।
ਤੁਹਾਡਾ ਹਾਂਜੀ। ਦੇਖੋ, ਤੁਸੀਂ ਕਹਿੰਦੇ ਸੀ ਕਿ ਮਤਲਬ ਤੁਹਾਡੀ ਵਾਰੀ ਕਦੋਂ, ਵਾਰੀ ਆ ਜ਼ਰੂਰ ਜਾਂਦੀ ਹੈ, ਉਹਨੂੰ ਟਾਈਮ ਲੱਗਦਾ ਹੈ ਨਾ। ਸਭ ਤੋਂ ਪਹਿਲਾਂ ਤੁਹਾਡਾ thank you, ਤੁਸੀਂ ਇੰਨਾ ਜ਼ਿਆਦਾ ਟਰਸਟ ਕੀਤਾ, ਕਦੀ ਜ਼ਿਆਦਾ ਬੋਦਰ ਨਹੀਂ ਕੀਤਾ ਸਾਨੂੰ। ਤੁਸੀਂ ਟਰਸਟ ਕੀਤਾ, ਟਾਈਮ ਬਾਅਦ ਆਏ, ਪਰ ਤੁਹਾਡਾ ਕੰਮ ਪਹਿਲੀ ਵਾਰੀ ਬਣ ਗਿਆ। ਸੋ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਅੱਗੇ ਵੀ ਕੋਈ ਹੈਲਪ ਦੀ ਲੋੜ, ਆਪਾਂ ਆਲਵੇਜ਼ ਤੁਹਾਡੇ ਨਾਲ, don't worry about it.
ਹਾਂਜੀ, ਜ਼ਰੂਰ ਜ਼ਰੂਰ, ਅੱਗੇ ਵੀ ਕਰਾਂਗੇ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।